ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਪੈਸੇ ਦੀ ਚਿੰਤਾ ਤਾਂ ਹਰ ਬੰਦੇ ਨੂੰ ਆ, ਕਿਉਂਕਿ ਪੈਸੇ ਤੋਂ ਬਿਨਾਂ ਸਾਡੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਸਕਦੀਆਂ। ਬਹੁਤ ਸਾਰੇ ਐਸੇ ਕੰਮ ਆ ਜੋ ਪੈਸੇ ਤੋਂ ਬਿਨਾਂ ਅਸੀਂ ਕਲਪਨਾ ਵੀ ਨਹੀਂ ਕਰ ਸਕਦੇ। ਤਾਂ ਫਿਰ ਸਾਡੇ ਆਪਣੇ ਲਈ, ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਪੈਸਾ ਤਾਂ ਜ਼ਰੂਰੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਤਾਂ ਬੰਦਾ ਪਹਿਲਾਂ ਤਾਂ ਪੈਸਾ ਕਮਾਉਣ ਦੇ ਲਈ ਚਿੰਤਾ ਕਰਦਾ ਹੈ ਕਿ ਮੈਂ ਕੋਈ ਨਾ ਕੋਈ ਕੰਮ ਧੰਦਾ ਸ਼ੁਰੂ ਕਰਾਂ। ਫਿਰ ਕੰਮ ਧੰਦਾ ਸ਼ੁਰੂ ਕਰ ਲਿਆ, ਫਿਰ ਉਸ ਕੰਮ ਧੰਦੇ ਦੇ ਵਿੱਚ ਹੁਣ ਵਾਧਾ ਹੋਵੇ, ਬਰਕਤ ਪਵੇ ਕਿ ਚਾਰ ਪੈਸੇ ਬਚਣ, ਇਸ ਗੱਲ ਦੀ ਚਿੰਤਾ ਲੱਗੀ ਰਹਿੰਦੀ ਆ। ਇਸੇ ਚੱਕਰ ਦੇ ਵਿੱਚ ਕਈ ਵਾਰ ਬੰਦਾ ਨਾ ਚਾਹੁੰਦਿਆਂ ਹੋਇਆਂ ਵੀ ਝੂਠ ਦਾ ਸਹਾਰਾ ਲੈਂਦਾ ਏ, ਬੇਈਮਾਨੀ ਕਰਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੈਸੇ ਪੱਖੋਂ ਪੂਰੀ ਪੈ ਜਾਵੇ, ਮੇਰੇ ਘਰ ਦੇ ਪੈਸੇ ਦੀ ਤੰਗੀ ਦੂਰ ਹੋ ਜਾਵੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਬੜਾ ਸੋਹਣਾ ਸਮਝਾ ਦਿੱਤਾ ਕਿ ਕੋਈ ਵੀ ਝੂਠ, ਫਰੇਬ, ਠੱਗੀ ਠੋਰੀ ਕਰਨ ਦੀ ਲੋੜ ਹੀ ਨਹੀਂ ਹੈ। ਜੇਕਰ ਕੋਈ ਮਨੁੱਖ ਇਹ ਪੰਜ ਕੰਮ ਕਰੇ ਤਾਂ ਉਹਦੇ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਹੈ। ਤਾਂ ਉਹ ਪੰਜ ਕੰਮ ਕਿਹੜੇ ਨੇ, ਉਹ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਸ ਸਾਖੀ ਦੇ ਰਾਹੀਂ ਸਮਝਾਂਗੇ। ਸਾਖੀ ਦੇ ਵਿੱਚੋਂ ਹੀ ਸਾਨੂੰ ਇਹ ਪੰਜ ਨੁਕਤੇ ਮਿਲਣੇ ਆ। ਇਹ ਸਾਖੀ ਆ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੀ। ਪੰਜਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਪਿਆਰਾ ਸਿੱਖ ਹੋਇਆ, ਜਿਸ ਦਾ ਨਾਮ ਇਤਿਹਾਸ ਦੇ ਵਿੱਚ bhai ktaaru ਜੀ ਲਿਖਿਆ ਹੈ। ਕਹਿੰਦੇ bhai ktaaru ਜੀ ਸਤਿਗੁਰ ਸੱਚੇ ਪਾਤਸ਼ਾਹ ਦੇ ਬਚਨਾਂ ਦੇ ਅਨੁਸਾਰ ਚੱਲਣ ਵਾਲਾ। ਕਹਿੰਦੇ bhai ktaaru ਜੀ ਦੀ ਕਰਿਆਨੇ ਦੀ ਦੁਕਾਨ ਸੀ। ਤਾਂ bhai ktaaru ਜੀ ਨੂੰ ਆਪਣਾ ਇਹ ਕੰਮ ਧੰਦਾ ਕਰਨ ਦੇ ਲਈ ਆਪਣੇ ਨਗਰ ਤੋਂ ਬਾਹਰ ਜਾਣਾ ਪਿਆ। ਕਹਿੰਦੇ ਜਦੋਂ ਨਗਰ ਤੋਂ ਬਾਹਰ ਜਾ ਕੇ ਕੰਮ ਧੰਦਾ ਕਾਰੋਬਾਰ ਸ਼ੁਰੂ ਕਰਨਾ ਸੀ ਤਾਂ ਮਨ ਦੇ ਵਿੱਚ ਬਹੁਤ ਜ਼ਿਆਦਾ ਚਿੰਤਾ ਸੀ ਕਿ ਮੈਂ ਬੇਗਾਨੇ ਮੁਲਕ ਦੇ ਵਿੱਚ ਚੱਲਿਆ ਹਾਂ, ਪਤਾ ਨਹੀਂ ਉੱਥੇ ਜਾ ਕੇ ਮੇਰਾ ਕੰਮ ਧੰਦਾ ਚੱਲੇ ਜਾਂ ਨਾ ਚੱਲੇ। ਕਹਿੰਦੇ ਇਹੀ ਚਿੰਤਾ ਉਹਨੇ ਪੰਜਵੇਂ ਪਾਤਸ਼ਾਹ ਜੀ ਦੇ ਅੱਗੇ ਰੱਖੀ ਕਿ ਪਾਤਸ਼ਾਹ, ਮੇਰੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਫਿਕਰ ਨੇ ਕਿ ਮੈਂ ਆਪਣੇ ਕੰਮ ਧੰਦੇ ਦੇ ਲਈ ਬਾਹਰ ਚੱਲਿਆ ਤਾਂ ਹਾਂ, ਉੱਥੇ ਜਾ ਕੇ ਮੈਂ ਪਤਾ ਨਹੀਂ ਸਹੀ ਤਰੀਕੇ ਦੇ ਨਾਲ ਕੰਮ ਕਰ ਪਾਵਾਂਗਾ ਜਾਂ ਨਹੀਂ। ਤਾਂ ਕਹਿੰਦੇ ਉਸ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਨੇ bhai ktaaru ਜੀ ਨੂੰ ਪੰਜ ਬਚਨ ਦਿੱਤੇ ਸਨ। ਪਹਿਲਾ ਕਿ ਰੋਜ਼ ਸਵੇਰੇ ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ, ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਨਾ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ, ਫੇਰ ਕੁਝ ਖਾਣਾ ਪੀਣਾ ਹੈ। ਪਹਿਲਾਂ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਨਿਭਾਉਣਾ ਹੈ। ਉਸ ਤੋਂ ਬਾਅਦ ਦੂਸਰਾ ਬਚਨ ਇਹ ਦਿੱਤਾ ਕਿ ਆਪਣੀ ਜੋ ਵੀ ਕਿਰਤ ਕਮਾਈ ਕਰਨੀ ਹੈ ਨਾ, ਕਿਰਤ ਕਮਾਈ ਕਰਦਿਆਂ ਹੋਇਆਂ ਮਨ ਵਾਹਿਗੁਰੂ ਜੀ ਦੇ ਚਰਨਾਂ ਦੇ ਨਾਲ ਜੋੜ ਕੇ ਰੱਖਣਾ, ਭਾਵ ਕਿ ਵਾਹਿਗੁਰੂ ਵਾਹਿਗੁਰੂ ਕਰਦਿਆਂ ਆਪਣਾ ਕੰਮ ਕਰਨਾ ਹੈ। ਫਿਰ ਆਪ ਸੋਚੋ ਵੀ ਜਿਸ ਬੰਦੇ ਨੇ ਆਪਣੇ ਕੰਮ ਨੂੰ ਹੀ ਬੰਦਗੀ ਬਣਾ ਲਈ ਹੋਵੇ, ਉਹਦੇ ਕੰਮ ਦੇ ਵਿੱਚ ਬਰਕਤਾਂ ਜ਼ਰੂਰ ਪੈਂਦੀਆਂ ਨੇ। ਹਰ ਕੰਮ ਦੇ ਵਿੱਚ ਆਪਣੇ ਗੁਰੂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ, ਗੁਰੂ ਦੇ ਦੱਸੇ ਅਨੁਸਾਰ ਚੱਲਣਾ ਚਾਹੀਦਾ ਹੈ, ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਔਖੇ ਹੋ ਹੀ ਨਹੀਂ ਸਕਦੇ। ਤੇ ਕਹਿੰਦੇ ਦੂਜਾ ਬਚਨ ਸਤਿਗੁਰ ਸੱਚੇ ਪਾਤਸ਼ਾਹ ਨੇ ਇਹ ਕਿਹਾ ਕਿ ਆਪਣਾ ਕੰਮ ਧੰਦਾ ਕਰਦਿਆਂ ਹੋਇਆਂ ਮਨ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਖਣਾ। ਤੀਜਾ ਬਚਨ ਕਿ ਆਪਣੀ ਕੀਤੀ ਹੋਈ ਹੱਕ ਸੱਚ ਦੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ। ਚੌਥਾ ਕਿ ਕਦੇ ਵੀ ਘੱਟ ਨਹੀਂ ਤੋਲਣਾ, ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਨਾ। ਪੰਜਵਾਂ ਕਿ ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ। ਇਹ ਪੰਜ ਬਚਨ ਜੇ ਤੂੰ ਕਮਾਵੇਂਗਾ ਨਾ, ਤਾਂ ਤੇਰੇ ਹਰ ਕੰਮ ਦੇ ਵਿੱਚ ਤੈਨੂੰ ਸਫਲਤਾ ਮਿਲੇਗੀ। ਕਹਿੰਦੇ bhai ktaaru ji ਗੁਰੂ ਦੇ ਬਚਨਾਂ ਦੇ ਉੱਤੇ ਚੱਲਣ ਵਾਲਾ, ਰੋਜ਼ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ, ਕਦੇ ਵੀ ਆਪਣੀ ਕਿਰਤ ਦੇ ਵਿੱਚ ਬੇਈਮਾਨੀ ਨਹੀਂ ਕਰਨੀ, ਵਾਹਿਗੁਰੂ ਵਾਹਿਗੁਰੂ ਕਰਦਿਆਂ ਸੌਦਾ ਤੋਲਣਾ। ਕਹਿੰਦੇ ਉਹਦਾ ਕੰਮ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲਦੀ। ਇਹ ਦੇਖ ਕੇ ਕੁਝ ਲੋਕ ਉਹਦੇ ਨਾਲ ਈਰਖਾ ਕਰਨ ਲੱਗੇ। ਉਹ ਲੋਕ ਜਿਨ੍ਹਾਂ ਦੀਆਂ ਪਹਿਲਾਂ ਤੋਂ ਹੀ ਉੱਥੇ ਦੁਕਾਨਾਂ ਸਨ। ਕਹਿੰਦੇ ਮਨ ਦੇ ਵਿੱਚ ਈਰਖਾ ਰੱਖ ਲਈ, ਈਰਖਾ ਵਸ ਪੈ ਕੇ ਉਹਨਾਂ ਨੇ ਵਿਉਂਤ ਬਣਾਈ ਵੀ ਕਿਉਂ ਨਾ ਇਹਦੀ ਸ਼ਿਕਾਇਤ ਆਪਾਂ ਵੱਡੇ ਅਫਸਰਾਂ ਨੂੰ ਕਰੀਏ, ਕਹੀਏ ਕਿ ਇਹ ਘੱਟ ਤੋਲਦਾ ਹੈ। ਕਹਿੰਦੇ ਇੱਕ ਦਿਨ ਇਹਨਾਂ ਨੇ ਇਸੇ ਤਰ੍ਹਾਂ ਕੀਤਾ, ਪੰਜ ਸੱਤ ਜਣੇ ਰਲ ਕੇ ਆਏ, ਕੁਝ ਕੁ ਨੇ bhai ktaaru ji ਨੂੰ ਗੱਲੀਂ ਲਾ ਲਿਆ ਤੇ ਦੋ ਤਿੰਨਾਂ ਨੇ ਇਹਨਾਂ ਦੇ ਵੱਟੇ ਬਦਲ ਦਿੱਤੇ ਅਤੇ ਮਹਿਕਮੇ ਦੇ ਲੋਕਾਂ ਨੂੰ ਸ਼ਿਕਾਇਤ ਪਹਿਲਾਂ ਹੀ ਕੀਤੀ ਹੋਈ ਸੀ। ਮਹਿਕਮੇ ਦੇ ਅਫਸਰ ਆ ਗਏ bhai ktaaru ji ਦੇ ਵੱਟੇ ਚੈੱਕ ਕਰਨ ਦੇ ਲਈ ਕਿ bhai ktaaru ji ਘੱਟ ਤਾਂ ਨਹੀਂ ਤੋਲਦਾ। ਕਹਿੰਦੇ ਹੁਣ bhai ktaaru ji ਨੇ ਜਦੋਂ ਅਫਸਰਾਂ ਨੂੰ ਆਪਣੀ ਦੁਕਾਨ ਦੇ ਵਿੱਚ ਦੇਖਿਆ ਤਾਂ ਉਹਨੂੰ ਕੋਈ ਚਿੰਤਾ ਨਹੀਂ ਸੀ, ਪਰ ਕਹਿੰਦੇ ਜਦੋਂ ਉਹ ਅਫਸਰਾਂ ਨੇ ਕਿਹਾ ਕਿ ਆਪਣੇ ਵੱਟੇ ਚੈੱਕ ਕਰਾਓ, ਜਦ bhai ktaaru ji ਨੇ ਆਪਣੇ ਵੱਟਿਆਂ ਨੂੰ ਹੱਥ ਪਾਇਆ ਤਾਂ ਉਹ ਤਾਂ ਉਸੇ ਵੇਲੇ ਸਮਝ ਗਏ ਕਿ ਇਹ ਤਾਂ ਗੱਲ ਕੋਈ ਹੋਰ ਹੀ ਆ, ਇਹ ਵੱਟੇ ਮੇਰੇ ਨਹੀਂ ਆ, ਮੇਰੇ ਨਾਲ ਕਿਸੇ ਨੇ ਚਲਾਕੀ ਕੀਤੀ ਆ, ਕੋਈ ਮੈਨੂੰ ਬਦਨਾਮ ਕਰਨਾ ਚਾਹੁੰਦਾ ਹੈ। ਕਹਿੰਦੇ ਹੁਣ bhai ktaaru ji ਨੇ ਵੱਟੇ ਮਹਿਕਮੇ ਦੇ ਅਫਸਰਾਂ ਨੂੰ ਫੜਾ ਕੇ ਕਿਹਾ ਕਿ ਭਾਈ ਤੁਸੀਂ ਆਪਣਾ ਕੰਮ ਕਰੋ ਅਤੇ ਅਸੀਂ ਆਪਣਾ ਕੰਮ ਕਰਦੇ ਹਾਂ। ਕਹਿੰਦੇ ਗੁਰੂ ਦਾ ਪਿਆਰਾ ਸਿੱਖ ਇੱਕ ਸਾਈਡ ਤੇ ਬੈਠ ਗਿਆ, ਜਪਜੀ ਸਾਹਿਬ ਜੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਅਤੇ ਮਨ ਹੀ ਮਨ ਦੇ ਵਿੱਚ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਿ ਸਤਿਗੁਰ ਸੱਚੇ ਪਾਤਸ਼ਾਹ ਹੁਣ ਤੁਸੀਂ ਹੀ ਲਾਜ ਰੱਖਣੀ ਆ। ਤੇ ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ, ਮੇਰੇ ਪੰਜਵੇਂ ਪਾਤਸ਼ਾਹ ਦਰਬਾਰ ਸਾਹਿਬ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਵਿਖੇ ਬਿਰਾਜਮਾਨ ਸਨ, ਸੰਗਤਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਸੀ। ਕਹਿੰਦੇ ਇੱਧਰ ਉਹਨਾਂ ਦੇ ਪਿਆਰੇ ਸਿੱਖ ਦੇ ਉੱਤੇ ਬਿਪਤਾ ਆਣ ਪਈ। ਪਿਆਰੇ ਸਿੱਖ ਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਇੱਧਰ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਜੋ ਸੰਗਤਾਂ ਆ ਰਹੀਆਂ ਸੀ ਨਾ, ਉਹਨਾਂ ਦੇ ਵਿੱਚੋਂ ਕਿਸੇ ਇੱਕ ਨੇ ਇੱਕ ਟਕਾ ਮੱਥਾ ਟੇਕ ਦਿੱਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਟਕਾ ਚੁੱਕ ਕੇ ਆਪਣੀ ਹਥੇਲੀ ਤੇ ਰੱਖ ਲਿਆ। ਸਤਿਗੁਰ ਸੱਚੇ ਪਾਤਸ਼ਾਹ ਕਦੇ ਉਹ ਟਕਾ ਆਪਣੀ ਸੱਜੀ ਤਲੀ ਤੇ ਰੱਖਦੇ ਨੇ, ਕਦੇ ਖੱਬੀ ਤੇ ਰੱਖਦੇ ਨੇ। ਸੰਗਤਾਂ ਅਤੇ ਸੇਵਾਦਾਰ ਦੇਖ ਕੇ ਹੈਰਾਨ ਨੇ ਕਿ ਮੇਰੇ ਪੰਜਵੇਂ ਪਾਤਸ਼ਾਹ ਸਤਿਗੁਰ ਸੱਚੇ ਪਾਤਸ਼ਾਹ ਨੇ ਅੱਜ ਤੱਕ ਕਦੇ ਮਾਇਆ ਵੱਲ ਦੇਖਿਆ ਤੱਕ ਨਹੀਂ, ਪਰ ਅੱਜ ਇਹ ਕੀ ਕਰ ਰਹੇ ਨੇ। ਕਹਿੰਦੇ ਕੁਝ ਦੇਰ ਏਦਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਕਰਦੇ ਰਹੇ। ਜਦੋਂ ਇੱਧਰ ਮਹਿਕਮੇ ਦੇ ਅਫਸਰਾਂ ਨੇ ਵੱਟੇ ਚੈੱਕ ਕਰ ਲਏ, ਵੱਟੇ ਪੂਰੇ ਨਿਕਲੇ, ਕਿਉਂਕਿ ਸਿੱਖ ਨੇ ਅਰਦਾਸ ਹੀ ਪੂਰੇ ਗੁਰੂ ਅੱਗੇ ਲਾਈ ਸੀ, ਤਾਂ ਫਿਰ ਵੱਟਿਆਂ ਦੇ ਵਿੱਚ ਖੋਟ ਕਿੰਜ ਨਿਕਲ ਸਕਦੀ ਸੀ, ਕਿਉਂਕਿ ਸਿੱਖ ਵਿੱਚ ਖੋਟ ਨਹੀਂ ਸੀ। ਜੇ ਸਿੱਖ ਵਿੱਚ ਖੋਟ ਨਹੀਂ ਸੀ ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਵੀ ਉਹਦੀ ਲਾਜ ਰੱਖੀ। ਕਹਿੰਦੇ ਵੱਟੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਪੂਰੇ ਨਿਕਲੇ।
ਅਫਸਰ ਉੱਥੋਂ ਚਲੇ ਗਏ। ਇੱਧਰ ਪਿਆਰੇ ਸਿੱਖ ਨੇ ਸਤਿਗੁਰ ਸੱਚੇ ਪਾਤਸ਼ਾਹ ਦਾ ਮਨ ਰਾਹੀਂ ਧੰਨਵਾਦ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰੀਆ। ਇੱਧਰ ਪੰਜਵੇਂ ਪਾਤਸ਼ਾਹ ਨੂੰ ਉਹ ਸੇਵਾਦਾਰਾਂ ਨੇ, ਸੰਗਤਾਂ ਨੇ ਸਵਾਲ ਕੀਤਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਸੀਂ ਇਹ ਕੀ ਕਰ ਰਹੇ ਸੀ? ਤਾਂ ਕਹਿੰਦੇ ਪੰਜਵੇਂ ਪਾਤਸ਼ਾਹ ਨੇ ਸਾਰੀ ਗੱਲ ਸਮਝਾਈ ਕਿ ਭਾਈ ਸਾਡਾ ਪਿਆਰਾ ਸਿੱਖ ਬਿਪਤਾ ਦੇ ਵਿੱਚ ਆਣ ਪਿਆ ਸੀ, ਈਰਖਾ ਵਸ ਪੈ ਕੇ ਉਹਦੇ ਨਾਲ ਦਿਆਂ ਨੇ ਉਹਦੇ ਵੱਟੇ ਬਦਲ ਦਿੱਤੇ ਸੀ, ਅਸੀਂ ਤਾਂ ਇਹ ਟਕੇ ਦੇ ਰਾਹੀਂ ਉਹਦੇ ਵੱਟੇ ਪੂਰੇ ਕਰ ਰਹੇ ਸੀ। ਸਾਰੀ ਸੰਗਤ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਇਸ ਦਿਆਲਤਾ ਨੂੰ ਦੇਖ ਕੇ ਹੈਰਾਨ ਹੋਈ, ਕੋਟਨ ਕੋਟ ਨਮਸਕਾਰ ਕੀਤਾ। ਤਾਂ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸੇ ਕਰਕੇ ਸਾਂਝੀ ਕੀਤੀ ਕਿ ਜੇ ਸਿੱਖ ਖਰਾ ਹੈ, ਸਿੱਖ ਦੇ ਵਿੱਚ ਖੋਟ ਨਹੀਂ ਹੈ ਨਾ, ਭਾਵ ਕਿ ਕੋਈ ਵੀ ਸਿੱਖ ਆਪਣੇ ਗੁਰੂ ਬਚਨਾਂ ਦੇ ਉੱਤੇ ਪੂਰਾ ਚੱਲੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਉਹਦੇ ਹਰ ਕੰਮ ਦੇ ਵਿੱਚ ਪ੍ਰਤੱਖ ਵਰਤਦੇ ਨੇ, ਥੋੜ੍ਹੇ ਦੇ ਵਿੱਚ ਵੀ ਬਰਕਤਾਂ ਪੈ ਜਾਂਦੀਆਂ ਨੇ।